ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ Gurcharan Singh Sidhu, B K T V channel ਬਾਰਾਂ ਸੌ ਅਠੱਤਰ YouTube ਤੇ। ਅੱਜ ਆਪਾਂ ਕਰਦੇ ਹਾਂ ਗੱਲਬਾਤ ਆ ਜਿਹੜੀ ਆ ਦਿੱਲੀ ਬੰਬ ਫਟਿਆ ਜਿਹੜੀ, ਤਾਂ ਮੈਂ ਉਹ ਖਬਰ ਸੁਣਦਾ ਪਿਆ ਸੀ। ਉਹ ਨਾ ਜਦੋਂ ਖਬਰ ਸੁਣੀ ਨਾ ਤੇ ਬੜਾ ਮਨ ਨੂੰ ਨਾ ਠੇਸ ਪਹੁੰਚੀ। ਕਿਵੇਂ ਕਿ ਸਮਝ ਤੋਂ ਗੱਲ ਬਾਹਰ ਹੈ, ਜਦੋਂ ਇਲੈਕਸ਼ਨ ਆ ਜਾਂਦਾ ਨਾ, ਜਦੋਂ ਵੀ ਇਲੈਕਸ਼ਨ ਆ ਜਾਂਦਾ ਉਦੋਂ ਬੰਬ ਧਮਾਕੇ ਹੁੰਦੇ ਨੇ। ਜਦੋਂ ਪੁਲਵਾਮਾ ਦੇ ਵਿੱਚ ਬੰਬ ਧਮਾਕਾ ਆਇਆ, ਉਦੋਂ ਵੀ ਉਦੋਂ ਵੀ ਇਲੈਕਸ਼ਨ ਸੀ ਤੇ ਬੰਬ ਧਮਾਕਾ ਹੋਇਆ, ਫੌਜੀਆਂ ਦੀਆਂ ਹਜ਼ਾਰਾਂ ਜਾਨਾਂ ਗਈਆਂ ਉਸ ਬੰਬ ਧਮਾਕੇ ਦੇ ਵਿੱਚ। ਤੇ ਉਦੋਂ ਪਿੱਛੇ ਫਿਰ ਇੱਕ ਬੰਬ ਧਮਾਕਾ ਹੋਇਆ ਸੀ, ਮੈਨੂੰ ਭੁੱਲ ਗਿਆ ਕਿਹੜੇ ਸੰਨ ਦੇ ਵਿੱਚ ਸੀ, ਇੱਕੋ ਬੰਬ ਧਮਾਕਾ ਆਇਆ। ਹੁਣ ਬਿਹਾਰ ਦੇ ਵਿੱਚ ਨੇ ਕਿ ਹੁਣ ਫੇਰ ਇਹ ਦਿੱਲੀ ਬੰਬ ਧਮਾਕਾ ਆਇਆ। ਜਿਹੜਾ ਬੰਬ ਧਮਾਕਾ ਹੋਇਆ ਹੈ, ਤੁਸੀਂ ਦੇਖੋ ਚਿਥੜੇ ਉੱਡ ਗਏ ਨੇ ਲੋਕਾਂ ਦੇ, ਲੋਕਾਂ ਦੇ ਨਾ ਚਿਥੜੇ ਉੱਡ ਗਏ ਨੇ ਵੀ ਕੋਈ ਗਰੀਬ ਘਰੋਂ ਸੌਦਾ ਲੈਣ ਆਇਆ, ਕੋਈ ਗਰੀਬ ਘਰੋਂ ਕੁਛ ਲੈਣ ਆਇਆ, ਕੋਈ ਗਰੀਬ, ਇੱਥੋਂ ਤੱਕ ਕਿ ਲੋਕਾਂ ਦੀਆਂ ਜਿਹੜੀਆਂ ਹੱਥ ਨੇ ਤੇ ਬਾਹਾਂ ਨੇ ਨਾ, ਬੜੀ ਦੂਰ ਦੂਰ ਤੱਕ ਜਾ ਕੇ ਡਿੱਗੀਆਂ ਨੇ। ਆ ਮੈਂ ਵੀਡੀਓ ਵੇਖਦਾ ਪਿਆ ਸੀ, ਮੈਂ ਫੋਟੋ ਵੇਖਦਾ ਪਿਆ ਸੀ, ਬੜੀ ਦੂਰ ਦੂਰ ਤੱਕ ਜਾ ਕੇ ਲੋਕਾਂ ਦੇ ਚਿਥੜੇ ਡਿੱਗੇ ਨੇ। ਤਾਂ ਇਹ ਬਾਕੀ ਜਦੋਂ ਇੱਦਾਂ ਦਾ ਕਾਂਡ ਹੋ ਜਾਂਦਾ, ਇਹਨਾਂ ਨੂੰ ਬੰਦਾ ਵੀ ਇੱਕ ਮਿੰਟ 'ਚ ਲੱਭ ਜਾਂਦਾ। ਬੰਦਾ ਵੀ ਇਹਨਾਂ ਲੱਭ ਲਿਆ ਜੀ, ਲੱਭਿਆ ਵੀ ਕਿੱਥੋਂ ਦਾ? ਪੁਲਵਾਮਾ ਦਾ, ਵੀ ਡਾਕਟਰ ਉੱਥੋਂ ਦਾ ਹੋ ਸਕਦਾ, ਹੋ ਵੀ ਸਕਦਾ ਉਹ ਪੁਲਵਾਮਾ ਦਾ ਡਾਕਟਰ ਹੋ ਵੀ ਸਕਦਾ ਉਹ, ਇਹ ਮੰਨਣੀ ਉਹ ਗੱਲ ਹੈ। ਪਰ ਫੋਨ ਆ ਗਿਆ ਤੇ
ਹੈਲੋ।
ਫੋਨ ਆ ਗਿਆ ਦੂਜੇ ਫੋਨ ਤੇ। ਦੇਖੋ, ਗੱਲ ਮੈਂ ਕਰਨਾ ਵੀ ਜਿਹੜੇ ਆਪਣਾ ਘਰੋਂ ਲੋਕ ਦਿੱਲੀ ਕੋਈ ਸੌਦਾ ਲੈਣ ਗਿਆ, ਕੋਈ ਕੁਛ ਲੈਣ ਗਿਆ, ਉਹਨਾਂ ਦਾ ਕੀ ਕਸੂਰ ਹੈ ਬਈ? ਜਿਹੜੇ ਇਹ ਬੰਬ ਜਾਂ ਕੋਈ ਵੀ ਇੱਦਾਂ ਦੀਆਂ ਯਾਰ ਤੁਸੀਂ ਹਰਕਤਾਂ ਕਰਦੇ ਜੇ, ਤੁਹਾਨੂੰ ਕੋਈ ਮਾੜਾ ਮੋਟਾ ਵੀ ਇਹ ਚੀਜ਼ ਦੀ ਕਲਕਤ ਨਹੀਂ ਆਉਂਦੀ ਵੀ ਲੋਕਾਂ ਦੇ ਬੱਚੇ ਨਿੱਕੇ ਨਿੱਕੇ, ਹੁਣ ਉੱਥੇ ਕਾਰਾਂ ਦੇ ਚਿਥੜੇ ਉੱਡ ਗਏ ਨੇ, ਨਿੱਕੇ ਨਿੱਕੇ ਬੱਚੇ ਨੇ, ਕਈ ਵਿਚਾਰੇ ਘਰੋਂ ਸੌਦਾ ਲੈਣ ਗਏ ਨੇ, ਕਈ ਦਵਾਈ ਲੈਣ ਗਏ, ਕੋਈ ਕੁਛ ਲੈਣ ਗਏ, ਕੋਈ ਘੁੰਮਣ ਗਏ ਪਾਰਕਿੰਗ ਦੇ ਵਿੱਚ, ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਕੀ ਕਸੂਰ ਹੈ ਬਈ? ਜੇ ਤੁਸੀਂ ਜੋ ਇਹ ਬੰਬ ਇੰਨੇ ਨੇ ਬਲਾਸਟ ਕਰਨ ਦਾ ਤੁਹਾਡੇ ਚਾਹਵਾਨ ਹੈ, ਫਿਰ ਕਿਤੇ ਉਹਦੀਆਂ ਥਾਵਾਂ 'ਤੇ ਕਰੋ ਨਾ।
ਤੁਹਾਨੂੰ ਪਤਾ ਲੱਗੇ। ਤੁਸੀਂ ਲੋਕਾਂ ਨੂੰ, ਬੇਦੋਸ਼ਾਂ ਨੂੰ, ਬੇਨੱਕਿਆਂ ਨੂੰ, ਵਿਚਾਰਿਆਂ ਨੂੰ ਤੁਸੀਂ ਮੌਤ ਦੀ ਭੇਟ ਚਾੜ੍ਹ ਦਿੰਦੇ ਜੀ। ਹੁਣ ਜੇ ਪੁਲਵਾਮਾ ਦੇ ਵਿੱਚ ਉਦੋਂ ਹੋਇਆ ਤੇ ਜਿਹੜੇ ਫੌਜ ਦੇ ਨੌਜਵਾਨ ਮਾਰੇ ਗਏ, ਤੇ ਕੀ ਕਸੂਰ ਸੀ ਬਈ ਉਹਨਾਂ ਦਾ? ਮਾਵਾਂ ਦੇ ਪੁੱਤਰ ਮਾਰੇ ਗਏ। ਤੇ ਆਹ ਹੁਣ ਦਿੱਲੀ ਵੀ ਉਹ ਕੁਝ ਹੋਇਆ। ਆਹ ਜਿਹੜੇ ਹੱਥ ਨੇ ਨਾ, ਕਿੰਨੀ ਕਿੰਨੀ ਦੂਰ ਜਾ ਕੇ ਡਿੱਗੇ ਨੇ। ਆਹ ਵੀਡੀਓ ਵੇਖੋ ਧਿਆਨ ਨਾਲ। ਤੇ ਇਹ ਕਰਾਉਂਦੀ ਕੌਣ ਪਈ ਏ? ਇਹ ਸਰਕਾਰਾਂ। ਇਹ ਸਰਕਾਰਾਂ ਦਾ ਨਿਕਲਣਾ ਨਾ ਨਿਕਲਿਆ ਕਹਦੇ, ਕਿਉਂਕਿ ਅੱਗੇ ਵੀ ਇਹ ਜਿਹੜੀ ਇਹ ਮੋਦੀ ਸਰਕਾਰ ਹੈ ਨਾ, ਇਹ ਇੱਕ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ। ਬੰਬ ਬਲਾਸਟ ਕਰਤਾ ਜਾਂ ਕਿਤੇ ਚੁਰੂੜੂ ਪਵਾਤਾ, ਜਦੋਂ ਹਾਰ ਜਿੱਤ ਦੀ ਦਿਸੀ ਉਦੋਂ ਉਦੋਂ ਇਹ ਇਹ ਕਰਤੂਤਾਂ ਉਹ ਕਰਦੇ ਆ ਲੋਕ। ਇਹ ਇਹ ਤਾਂ ਹੀ ਇੱਦਾਂ ਦੀਆਂ ਹਰਕਤਾਂ ਹੁੰਦੀਆਂ ਨੇ, ਨਹੀਂ ਤਾਂ ਇਹੋ ਜਿਹੀ ਗੱਲ ਕਿਹੜੀ, ਕਿੱਥੇ ਉਹ ਪੁਲਵਾਮਾ ਹੈ ਤੇ ਕਿੱਥੇ ਆ ਕੇ ਉਹਨੇ ਆਰੋ ਐਰੋਡੈਕਸ ਤੇ ਕਿੱਥੇ ਡਾਕਟਰ ਤੇ ਕਿੰਨਾ ਕੁਛ, ਕਿੱਥੋਂ ਕਾਰ ਫੜੀ, ਕਿੰਨਾ ਤਾਮਝਾਮ ਕੀਤਾ ਉਹਨੇ। ਕੀਤਾ ਨਹੀਂ, ਇਹਦੇ ਮਗਰ ਕਿਸੇ ਵੱਡੇ ਬੰਦੇ ਦਾ ਹੱਥ ਹੋਣਾ। ਪਹਿਲੀ ਗੱਲ ਤਾਂ ਜਿਹੜਾ ਬੰਦਾ ਏਡੀ ਦੂਰੋਂ ਬੰਬ ਲੈ ਕੇ ਆਇਆ ਹੈ, ਰਾਹ ਦੇ ਵਿੱਚ ਨਾਕੇ ਕਿੰਨੇ ਨੇ, ਰਸਤੇ ਦੇ ਵਿੱਚ ਕਿੰਨੇ ਨਾਕੇ ਨੇ, ਕਿਸੇ ਨਾਕੇ ਤੋਂ ਉਹਨੇ ਚੈਕਿੰਗ ਨਹੀਂ ਕੀਤੀ? ਕੀ ਗੱਲ, ਪੁਲਿਸ ਪ੍ਰਸ਼ਾਸਨ ਨੇ ਨਹੀਂ? ਜੰਮੂ ਲੈ ਲਓ, ਬਾਰਡਰ ਲੈ ਲਓ, ਮਾਧੋਪੁਰ ਵਾਲੇ ਬਾਰਡਰ ਥਾਣੀ ਆਇਆ ਜਾਂ ਕਿਸੇ ਬਾਰਡਰ ਥਾਣੀ ਆਵੇ, ਕਿੰਨੀ ਚੈਕਿੰਗ ਆ ਬਾਰਡਰਾਂ ਤੇ, ਅੱਗੇ ਕਿੰਨੇ ਨਾਕੇ ਨੇ, ਥਾਂ ਥਾਂ ਤੇ ਨਾਕੇ ਨੇ। ਜਦੋਂ ਪਠਾਨਕੋਟ ਵਾਲੇ ਪਾਸੋਂ ਆਈਏ ਆਪਣੇ ਤੱਕ, ਅੰਮ੍ਰਿਤਸਰ ਤੱਕ ਆਉਂਦੇ ਆਉਂਦੇ ਤਿੰਨ ਨਾਕੇ ਆ ਰਾਹ ਦੇ ਵਿੱਚ, ਉਹ ਨਾਕੇ ਤੇ ਕਿਸੇ ਨੇ ਚੈਕਿੰਗ ਨਹੀਂ ਕੀਤੀ। ਦਿੱਲੀ ਦੇ ਵਿੱਚ ਹੁਣ ਜਿੱਥੇ ਉਹ ਬੰਦੇ ਰਹਿੰਦੇ ਪਏ ਸੀ, ਜਿੱਥੋਂ ਬੰਦੇ ਰਹਿੰਦੇ ਪਏ ਸੀ, ਉਹਨਾਂ ਦੇ ਘਰਾਂ 'ਚ ਪੁਲਿਸ ਫਿਰਦੀ ਹੁਣ, ਲੱਭਦੀ ਫਿਰਦੀ ਵੀ ਇੱਥੇ ਕਿਵੇਂ ਚਿਰ ਦੇ ਰਹਿੰਦੇ ਸੀ, ਕਿਵੇਂ ਰਹਿੰਦੇ ਸੀ। ਜਿਨ੍ਹਾਂ ਨੇ ਕਿਰਾਏ ਤੇ ਰੱਖਿਆ ਉਹਨਾਂ ਨੂੰ ਇਹ ਨਹੀਂ ਪਤਾ ਵੀ ਬੰਦੇ ਕੌਣ ਨੇ, ਵੀ ਕਿਉਂ ਨਾ ਰੱਖਦੇ, ਕੀ ਪਿਛੋਕੜ ਹੈ ਇਹਨਾਂ ਦਾ। ਸਿਰਫ ਗੱਲ ਪਤਾ ਕੀ, ਇਹ ਲੋਕਾਂ ਨੂੰ ਬੁੱਧੂ ਬਣਾਉਣ ਨੂੰ ਇੱਕ ਹਊਆ ਬਣਾਤਾ ਵੀ ਇਹ ਵੇਖੋ ਜੀ। ਤੇ ਬਾਕੀ ਹੁਣ ਮੁੱਦਾ ਪਤਾ ਕੀ ਬਣ ਗਿਆ? ਹਿੰਦੂ ਮੁਸਲਮਾਨ ਦਾ ਮੁੱਦਾ ਬਣਾਤਾ ਤੇ ਇਹ ਜੀ ਉਹ ਮੁਸਲਮਾਨ ਹੈ। ਜੇ ਜੰਮੂ ਨੂੰ ਤਾਂ ਹੀ ਪੈਂਦੇ ਨੇ ਪੁਲਵਾਮਾ ਵਾਲੇ ਪਾਸੇ ਨੂੰ ਵੀ ਇਹ ਬਈ ਇਹ ਮੁਸਲਮਾਨ ਨੇ। ਆ ਮੈਂ ਉਹ ਪੁਲਵਾਮਾ ਦੇ ਜਿੱਥੋਂ ਦੀ ਉਹ ਉਹਦੇ ਪਰਿਵਾਰ ਦੀ ਸੁਣਦਾ ਪਿਆ ਸੀ ਉਹਨਾਂ ਦੀ ਗੱਲ। ਤਾਂ ਇਹ ਸਿਰਫ ਇਹ ਗੇਮਾਂ ਸਰਕਾਰਾਂ ਆਪ ਹੀ ਖੇਡਦੀਆਂ। ਜਿਵੇਂ ਤਰਨਤਾਰਨ ਦੇ ਵਿੱਚ ਰਾਜੇ ਵੜਿੰਗ ਨੇ ਗੇਮ ਖੇਡੀ ਇਲੈਕਸ਼ਨ ਦੇ ਵਿੱਚ, ਕੰਮ ਤਾਂ ਇਹ ਗਿਣਾ ਨਹੀਂ ਸਕਦੇ ਵੀ ਅਸੀਂ ਕੰਮ ਦੇ ਸਿਰ ਤੇ ਵੋਟ ਮੰਗੀਏ ਜਾਂ ਅਸੀਂ ਐਮ ਐਲ ਏ ਜਾਂ ਮੰਤਰੀ ਬਣੀਏ, ਸਿਰਫ ਇਹ ਧਰਮ ਦੇ ਨਾਂ ਤੇ। ਜਿਵੇਂ ਰਾਜੇ ਵੜਿੰਗ ਨੇ ਉਦੋਂ ਕਹਿ ਤਾ ਸੀ ਵੀ ਖਾਲਿਸਤਾਨ ਚਾਹੀਦਾ ਕਿ ਹਿੰਦੁਸਤਾਨ ਚਾਹੀਦਾ, ਵੀ ਲੋਕਾਂ ਨੂੰ ਕਲੇਸ਼ ਪਾ ਦਈਏ। ਤੇ ਇਹ ਦਿੱਲੀ ਵੀ ਇਹੋ ਕੁਛ ਹੀ ਹੋਇਆ। ਉਹ ਬਿਹਾਰ ਦੀਆਂ ਵੋਟਾਂ ਨੇ, ਬਿਹਾਰ ਦੇ ਵਿੱਚ ਬਿਹਾਰ ਦੇ ਵੋਟਾਂ ਦੇ ਕਾਰਨ ਇੱਥੇ ਇਹਨਾਂ ਨੇ ਕਾਂਡ ਕਰਾਤਾ। ਲੈ ਇਹਦੀ ਪਰ ਗੱਲ ਪਤਾ ਕਿ ਤਗੜੇ ਬੰਦੇ ਨੂੰ ਕੋਈ ਫੜਦਾ ਨਹੀਂ, ਮਾੜੇ ਬੰਦੇ ਨੂੰ, ਗਰੀਬ ਨੂੰ ਆਪਣੇ ਵਰਗੇ ਦੂਸਰੇ ਨੱਪ ਲੈਣਾ ਆ ਗਏ। ਤਗੜੇ ਬੰਦੇ ਨੂੰ ਕੋਈ ਪੁੱਛ ਦੱਸ ਨਹੀਂ। ਜਿਹੜਾ ਪੁਲਵਾਮਾ ਆਇਆ ਸੀ ਉਹ ਸਰਾਸਰ ਸਰਾਸਰ ਇਹਨਾਂ ਬੀਜੇਪੀ ਦਾ ਨਾਂ ਲੱਗਾ ਸੀ। ਕੀ ਕਾਰਵਾਈ ਉਹਦੇ ਕੋਈ ਹੋਈ ਕਾਰਵਾਈ? ਕਿਉਂਕਿ ਉੱਤੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਇਹਨਾਂ ਨੂੰ, ਕੋਈ ਪੁੱਛਣ ਵਾਲਾ ਥੋੜ੍ਹਾ ਹੈਗਾ ਵੀ ਤੁਸੀਂ ਕੀ ਕਰਦੇ ਜੇ, ਕਿਉਂ ਲੋਕਾਂ ਦੇ ਜਵਾਕ ਮਰਾਉਣੇ ਹੋ। ਪਰ ਬਾਕੀ ਬੜੀ ਦੁੱਖ ਵਾਲੀ ਗੱਲ ਆ, ਮੈਂ ਵੇਖਦਾ ਪਿਆ ਸੀ ਨਿੱਕੇ ਨਿੱਕੇ ਲੋਕਾਂ ਦੇ ਬੱਚੇ, ਜਨਾਨੀਆਂ ਕਾਰਾਂ ਦੇ ਵਿੱਚ ਕਿਤੋਂ ਤੱਕ ਚਿਥੜੇ ਉੱਡ ਗਏ ਨੇ। ਕੀ ਕਸੂਰ ਸੀ ਯਾਰ ਉਹਨਾਂ ਲੋਕਾਂ ਦਾ ਦੱਸੋ? ਕਈਆਂ ਦਾ ਇੱਕ ਇੱਕ ਜਵਾਕ, ਇੱਕ ਇੱਕ ਹੀ। ਦਿੱਲੀ ਦੇ ਵਿੱਚ ਕੀ ਹੁੰਦਾ ਵੀ ਮੀਆਂ ਬੀਬੀ ਪਰਿਵਾਰ ਇਕੱਠੇ ਨਿਕਲ ਪੈਂਦੇ ਨੇ ਵੀ ਚਲੋ ਚੱਲਣਾ ਨਾਲ ਘੁੰਮ ਫਿਰ ਕੇ ਆਉਣਾ, ਕਿਉਂਕਿ ਸ਼ਹਿਰਾਂ 'ਚੋਂ ਤਾਂ ਤੁਰਿਆ ਫਿਰਿਆ ਨਹੀਂ ਜਾਂਦਾ। ਤੇ ਚਲੋ ਜਨਾਨੀਆਂ ਨੂੰ ਵੀ ਹੁੰਦਾ ਵੀ ਚੱਲ ਘੁੰਮ ਫਿਰ ਆਉਣੀਆਂ, ਬੱਚਿਆਂ ਨੂੰ ਹੁੰਦਾ ਚੱਲ ਘੁੰਮ ਫਿਰ ਆਉਣਾ, ਨਾਲੇ ਸਮਾਨ ਲੈ ਆਉਣਾ। ਤੇ ਕਈਆਂ ਕਈਆਂ ਤਾਂ ਜਿਹੜੇ ਘਰ ਨੇ ਉਹਨਾਂ ਦੇ ਘਰ ਹੀ ਉਵੇਂ ਹੀ ਰਹਿ ਜਾਣੇ ਨੇ, ਪਤਾ ਨਹੀਂ ਲੱਗਣਾ ਵੀ ਹੈ ਕਿੱਥੋਂ ਦੇ ਸੀ, ਕੌਣ ਸੀ, ਕੀ ਬਣਿਆ। ਬਹੁਤ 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 ਦੁਖਦਾਈ ਘਟਨਾ ਹੋਈ ਹੈ ਜਿਹੜੀ ਇਹ ਬੰਬ ਫਟਿਆ ਹੈ ਦਿੱਲੀ ਦੇ ਵਿੱਚ। ਬੜੀ ਮਾੜੀ ਗੱਲ ਆ, ਬਹੁਤ ਜ਼ਿਆਦੀ। ਮੈਨੂੰ ਇੱਕ ਨਹੀਂ ਸਮਝ ਲੱਗਦੀ ਇਹ ਮੰਤਰੀਆਂ ਐਮ ਐਲ ਏ ਦੇ ਕਿਉਂ ਨਹੀਂ ਇਹ ਫੜਦੇ ਬੰਬ, ਇਹ ਆਮ ਜਨਤਾ ਦੇ ਉੱਤੇ ਬੰਬ ਕਿਉਂ ਫੜਦੇ ਨੇ? ਕਿ ਮੰਤਰੀ ਐਮ ਐਲ ਏ ਜਿਹੜੇ ਨੇ ਵੱਡੀਆਂ ਵੱਡੀਆਂ ਬਲਾਈ ਨੇ, ਉਹਨਾਂ ਦੇ ਇਹ ਜਿਹੜੇ ਬੰਬ ਵਾਲੇ ਕਿਉਂ ਨਹੀਂ ਜਾਂਦੇ? ਤੁਸੀਂ ਗੁਰੂ ਨਿੱਕੇ ਨਿੱਕੇ ਲੋਕਾਂ ਦੇ ਬੱਚਿਆਂ ਦੇ ਮਾਰੀ ਜਾਂਦੇ ਜੀ, ਬੱਚਿਆਂ ਦੇ ਸੁੱਟੀ ਜਾਂਦੇ ਜੀ। ਜਿਹਨੇ ਹੁਣ ਜਿਨ੍ਹਾਂ ਨੇ ਵੀ ਇਹ ਕੀਤਾ, ਕੀ ਉਹ ਸਾਰੀ ਜ਼ਿੰਦਗੀ ਜੇਲ੍ਹ 'ਚ ਧੱਕੇ ਖਾਣਗੇ? ਇੱਕ ਚੰਦ ਪੈਸਿਆਂ ਦੀ ਖਾਤਰ ਹੋਇਆ ਕੰਮ ਸਾਰਾ। ਪੈਸੇ ਦੇ ਦਿੱਤੇ ਤੇ ਬਸ ਵੋਟਾਂ ਪਵਾ ਲਓ। ਤੇ ਇਹ ਜਿਹੜੀ ਜਿਹੜੀ ਦਿੱਲੀ ਹੈ, ਦਿੱਲੀ ਦੇ ਵਿੱਚ ਤੁਹਾਨੂੰ ਹਰ ਵਰਗ ਦਾ ਬੰਦਾ ਮਿਲ ਜਾਏਗਾ, ਹਰ ਵਰਗ ਦਾ ਬੰਦਾ। ਦਾਨੀਆਂ ਦਾ ਵੀ ਕੋਈ ਪਤਾ ਨਹੀਂ ਤੇ ਪਾਪੀਆਂ ਦਾ ਵੀ ਕੋਈ ਪਤਾ ਨਹੀਂ ਤੇ ਜ਼ੁਲਮੀਆਂ ਦਾ ਵੀ ਕੋਈ ਪਤਾ ਨਹੀਂ ਤੇ ਖੂਨ ਦੇ ਪਿਆਸੇ ਨੇ ਜਿਹੜੇ, ਉਹਨਾਂ ਦਾ ਵੀ ਕੋਈ ਪਤਾ ਨਹੀਂ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਤਾਂ ਇਹ ਹਾਲਾਤ ਹੈ, ਤੁਹਾਨੂੰ ਇਹ ਪਤਾ ਹੀ ਨਹੀਂ ਲੱਗਣਾ ਵੀ ਦਿੱਲੀ ਦੇ ਵਿੱਚ ਕੌਣ ਤੇ ਕੀ ਕੁਛ ਆ। ਇੰਨਾ ਇੰਨਾ ਮਤਲਬ ਆ ਵੀ ਇੱਥੋਂ ਤੱਕ ਤੇ ਤੁਹਾਨੂੰ ਸੱਜਣ ਬਣਾ ਕੇ ਤੁਹਾਡੇ ਨਾਲ ਇਹੋ ਜਿਹਾ ਕਰਕੇ ਹੱਥ ਤੇ ਹੱਥ ਮਾਰ ਕੇ ਤੁਰ ਜਾਣਗੇ ਤੁਹਾਨੂੰ ਠੱਗ ਕੇ, ਇੱਕ ਮਿੰਟ 'ਚ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਉਹ ਗਿਆ ਕਿਹੜੇ ਪਾਸੇ ਆ। ਮੈਂ ਦਿੱਲੀ ਰਹਿ ਕੇ ਆਇਆ, ਦਿੱਲੀ ਇਹ ਚੀਜ਼ ਹੈ। ਤੇ ਬਾਕੀ ਗੱਲ ਰਹਿ ਗਈ ਜਿਹੜੀ ਮਰਨ ਮਰਾਉਣ ਵਾਲੀ ਦਿੱਲੀ ਦੀ। ਬਈ ਦਿੱਲੀ ਦੇ ਵਿੱਚ ਜੇ ਰੱਬ ਕਰਕੇ ਇੱਦਾਂ ਦਾ ਕੰਮ ਹੋਵੇ ਨਾ, ਦਿੱਲੀ ਦੇ ਵਿੱਚ ਜੇ ਕੰਮ ਹੋ ਗਿਆ ਨਾ, ਜਿਹੜੀਆਂ ਕਾਰਾਂ ਨੇ, ਅਸੀਂ ਗੱਡੀ ਦੇ ਨਾਲ ਗੱਡੀ ਲਾ ਕੇ ਖੜੋਤੀ ਹੁੰਦੀ, ਬਾਰੀ ਨਹੀਂ ਖੁੱਲ੍ਹਦੀ ਵੀ ਜੇ ਬਾਰੀ ਖੋਲ੍ਹ ਕੇ ਅਗਲਾ ਭੱਜ ਕੇ ਨਿਕਲ ਜਾਏਗਾ, ਭੱਜ ਕੇ ਨਿਕਲੇਗਾ ਕਿਤੇ, ਕਾਰ ਦੇ ਨਾਲ ਖੜੀ, ਕਾਰ ਦੇ ਨਾਲ ਕਾਰ, ਕਾਰ ਦੇ ਨਾਲ ਕਾਰ, ਕਾਰ ਦੇ ਨਾਲ ਕਾਰ, ਜਾਏਗਾ ਕਿਹੜੇ ਪਾਸੇ ਬੰਦਾ, ਭੱਜ ਕੇ ਨਿਕਲ ਹੀ ਨਹੀਂ ਸਕਦਾ ਉੱਥੇ।
ਇਹਦਾ ਆਮ ਸ਼ਹਿਰਾਂ ਦੇ ਵਿੱਚ ਹੀ ਹੋ ਗਿਆ ਆ। ਸਾਡੇ ਫਿਰੋਜ਼ਪੁਰ ਪਰ ਬੱਤੀਆਂ ਵਾਲਾ ਚੌਂਕ ਕੀ ਨਾ ਵੇਖੀ ਜਾਮ ਲੱਗ ਜੇ ਤਾਂ ਉੱਥੇ ਗੱਡੀ ਨਾਲ ਗੱਡੀ ਲੱਗ ਜਾਂਦੀ, ਤੇ ਅਜੇ ਕੋਈ ਅੱਗੇ ਥਾਂ ਖੁੱਲ੍ਹਾ ਵੀ ਲੋਕ, ਤੇ ਦਿੱਲੀ ਦਾ ਜੇ ਕੋਈ ਗੱਲ ਬਣ ਗਈ ਤੇ ਗੱਡੀ ਕਿਸੇ ਪਾਸੇ ਭਜਾ ਕੇ ਨਿਕਲ ਹੀ ਨਹੀਂ ਸਕਦੀ। ਤਿੰਨ ਤਿੰਨ ਕਿਲੋਮੀਟਰ ਤੱਕ ਜਦੋਂ ਰੈੱਡ ਲਾਈਟ ਹੁੰਦੀ ਹੈ ਨਾ, ਤਿੰਨ ਤਿੰਨ ਕਿਲੋਮੀਟਰ ਤੱਕ ਬਾਈ ਜਾਮ ਲੱਗ ਜਾਂਦਾ ਦਿੱਲੀ। ਪਰ ਬਹੁਤ ਹੀ ਮਾੜੀ ਜਿਹੜੀ ਲਾਲ ਕਿਲੇ ਤੇ ਗੱਲ ਹੋਈ, ਕਿਉਂਕਿ ਲਾ ਉੱਥੇ ਸ਼ਾਮ ਨੂੰ ਉਸ ਟਾਈਮ ਤੇ ਤਿੰਨ ਚਾਰ ਘੰਟੇ ਤਿੰਨ ਘੰਟੇ ਉਹ ਜਿਹੜੀ ਗੱਡੀ ਦੱਸਦੇ ਪਾਰਕਿੰਗ ਛੜੀ ਦੀ, ਤਾਂ ਉਸ ਵੇਲੇ ਉਹ ਕਾਂਡ ਕੀਤਾ ਕਿ ਜਦੋਂ ਲੋਕ ਮਤਲਬ ਵੀ ਉੱਥੋਂ ਨਿਕਲੇ ਨੇ, ਤੇ ਬਹੁਤ ਮਾੜੀ, ਕਿਉਂਕਿ ਸ਼ਾਮ ਨੂੰ ਪਰਿਵਾਰ ਲੈ ਕੇ ਲੋਕ ਤੁਰਨ, ਪਰ ਇਹ ਕਰਾਉਂਦੀਆਂ ਬਈ ਸਾਰਾ ਕੁਝ ਸਰਕਾਰਾਂ ਹੀ ਕਰਾਉਂਦੀਆਂ ਪਈਆਂ ਨੇ, ਸਾਰਾ ਕੁਝ ਸਰਕਾਰਾਂ ਹੀ ਕਰਾਉਂਦੀਆਂ ਪਈਆਂ ਨੇ। ਅਸੀਂ ਤਾਂ ਇੱਕੋ ਗੱਲ ਜਾਣਦੇ ਹਾਂ, ਬਗੈਰ ਸਰਕਾਰਾਂ ਤੋਂ ਇਹ ਬੰਬ ਬਲਾਸਟ ਨਹੀਂ ਹੋ ਸਕਦੇ। ਜੋ ਮਰਜ਼ੀ ਕੋਈ ਜਿਹੜਾ ਮਰਜ਼ੀ ਕਹੀ ਜੇ, ਇਹ ਜਿਹੜੀ ਆਰਡੈਕਸ ਕੋਈ ਵੀ ਚੀਜ਼ ਏ ਜਾਂ ਜਿਹਦਾ ਕੋਈ ਬਣਦਾ, ਜਿਹਦੇ ਨਾਲ ਕੋਈ ਬਣਦਾ, ਉਹ ਸਾਰੀਆਂ ਚੀਜ਼ਾਂ ਸਭ ਸਰਕਾਰਾਂ ਨੂੰ ਪਤਾ ਸਭ। ਹੁਣ ਚਿੱਟਾ ਬੰਦਰਗਾਹ ਦੀ ਸੀ ਅਡਾਨੀ ਪੋਰਟ ਗੁਜਰਾਤ ਦੇ ਵਿੱਚ, ਉੱਥੋਂ ਕਿੰਨੇ ਕੰਟੇਨਰ ਫੜੀਚੇ ਸੀ। ਦੋ ਦਿਨ ਇੱਕ ਦਿਨ ਖਬਰ ਚੱਲੀ ਏ, ਉਦੋਂ ਪਿੱਛੇ ਉਹ ਕੋਈ ਸਵਾਲ ਹੀ ਨਿਕਲ ਦਿੱਤੀ ਇਹਨਾਂ ਨੇ। ਤੇ ਮਾੜੇ ਬੰਦੇ ਤੋਂ ਇੱਕ ਸੌ ਗ੍ਰਾਮ ਫੜੀ ਜਾਏ ਤੇ ਪੰਦਰਾਂ ਦਿਨ ਉਹ ਖਬਰ ਚੱਲਦੀ। ਇਹਨਾਂ ਵੀ ਤਗੜੇ ਬੰਦੇ ਨੂੰ ਪੁੱਛਦਾ ਕੋਈ ਨਹੀਂ ਤੇ ਮਾੜੇ ਦੀ ਧੌਣ ਤੇ ਚੜ੍ਹ ਜਾਂਦੇ ਨੇ। ਬਾਕੀ ਮਹਾਰਾਜ ਜਿਹੜੇ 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 ਵਿਚਾਰੇ ਮਾਰੇ ਗਏ ਨੇ, ਛੋਟੇ ਛੋਟੇ ਬੱਚੇ, ਪਰਮਾਤਮਾ ਵਾਹਿਗੁਰੂ ਉਹਨਾਂ ਦੇ ਚਰਨਾਂ 'ਚ ਨਿਵਾਸ ਬਖਸ਼ੇ ਸੱਚੇ ਪਾਤਸ਼ਾਹ। ਬਹੁਤ ਜ਼ੁਲਮ ਹੋਇਆ, ਬਹੁਤ ਜ਼ਿਆਦਾ ਜ਼ੁਲਮ ਹੋਇਆ ਹੈ, ਬਹੁਤ ਵੱਡਾ ਪਾਪ ਹੋਇਆ ਹੈ, ਚੰਗਾ ਨਹੀਂ ਹੋਇਆ, ਬਹੁਤ ਮਾੜਾ ਹੋਇਆ। ਉਹ ਵੀ ਲਾਲ ਕਿਲੇ ਤੇ, ਜਿੱਥੇ ਇੰਨਾ ਕੁਛ ਆ ਵੀ ਦੁਨੀਆ ਜਾਂਦੀ, ਬਹੁਤ ਵੱਡੀ ਦੁਰਘਟਨਾ ਵਰਤੀ ਹੈ। ਤੇ ਬਾਕੀ ਜਿਹੜੇ ਬੰਦੇ ਇਹ ਜਿਹੀਆਂ ਕਰਤੂਤਾਂ ਕਰਦੇ ਨੇ, ਤੁਸੀਂ ਬੰਬ ਇਹ ਬੰਬ ਜਾਂ ਕੋਈ ਵੀ ਇੱਦਾਂ ਦੀ ਚੀਜ਼ ਤੁਸੀਂ ਬਲਾਸਟ ਕਰਦੇ ਹੋ, ਸ਼ਰਮ ਕਰ ਲਿਆ ਕਰੋ ਮਾੜੀ ਮੋਟ। ਤੁਸੀਂ ਯਾਰ ਇਹ ਸੋਚਿਆ ਕਰੋ ਵੀ ਇੱਥੇ ਨਿੱਕੇ ਨਿੱਕੇ ਬੱਚੇ ਨੇ, ਆਪਣੇ ਵੀ ਘਰਾਂ ਦੇ ਵਿੱਚ ਬੱਚੇ ਨੇ, ਜੇ ਆਪਾਂ ਕਿਤੇ ਇੱਦਾਂ ਦੀ ਕਰਤੂਤ ਕਰਨੇ, ਪਹਿਲਾਂ ਆਪਾਂ ਆਪਣੇ ਘਰ ਮਾਰੀਏ ਨਿਗਾਹ ਵੀ ਜਿਹੜੇ ਨਿੱਕੇ ਨਿੱਕੇ ਜਵਾਕ ਨੇ ਬੇਦੋਸ਼ੇ ਨੇ ਤੇ ਚਿੱਤੜੇ ਉੱਡ ਜਾਣਗੇ। ਤੇ ਗੱਲ ਉਹੀ ਹੋਈ, ਬੜੀ ਦੂਰ ਦੂਰ ਤੱਕ ਜਾ ਕੇ ਤਿੰਨ ਘੰਟੇ ਢਾਈ ਤਿੰਨ ਘੰਟੇ 'ਚ ਉੱਥੇ ਗੱਡੀ ਪਹੁੰਚੀ ਅੱਗ ਬੁਝਾਉਣ ਵਾਲੀ, ਤੇ ਇੰਨੇ ਜੀ ਪਹੁੰਚਣੀ, ਰੋਡ ਖਾਲੀ ਨਹੀਂ ਮਿਲਦਾ। ਮੈਂ ਤਾਂ ਖਬਰ ਸੁਣਦਾ ਪਿਆ, ਵੇਖ ਕੇ ਲੂੰ ਕੰਡੇ ਖੜੇ ਹੋ ਗਏ, ਜਿਵੇਂ ਨਿੱਕੇ ਨਿੱਕੇ ਬੱਚਿਆਂ ਦੇ ਕਿਤੇ ਧੜ ਜਾ ਡਿੱਗਾ, ਕਿਤੇ ਹੱਥ ਜਾ ਡਿੱਗਾ, ਕਿਤੇ ਇੰਨਾ ਜ਼ਿਆਦਾ ਤਗੜਾ ਬਲਾਸਟ ਹੋਇਆ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਮਹਾਰਾਜ ਜਿਹੜੇ ਜਿਹੜੇ ਮਾਰੇ ਗਏ ਉਹਨਾਂ ਨੇ ਆਨ ਸ਼ਾਂਤੀ ਮਹਾਰਾਜ ਪਰਮਾਤਮਾ ਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਇਹ ਜਿਹੜੇ ਲੀਡਰ ਨੇ ਨਾ, ਇਹਨਾਂ ਨੂੰ ਸੁਮੱਤ ਬਖਸ਼ੇ ਵੀ ਇੱਦਾਂ ਦੀਆਂ ਕਰਤੂਤਾਂ ਨਾ ਕਰਨ, ਕੰਮ ਕਰਨ, ਕੰਮ ਕਰਕੇ ਲੋਕਾਂ ਦੀਆਂ ਵੋਟਾਂ ਲੋਕਾਂ ਦਾ ਮੰਗਣ, ਇਹ ਲੋਕਾਂ ਦੇ ਜਵਾਕ ਮਰਵਾ ਕੇ ਨਾ ਵੋਟਾਂ ਮੰਗਣ। ਬਾਕੀ ਬੀਜੇਪੀ ਦਾ ਤਾਂ ਕੰਮ ਹੀ ਇਹ ਆ, ਇਹ ਤਾਂ ਖਾਸ ਕਰਕੇ ਪਤਾ ਨਾ ਆਪਾਂ ਨੂੰ।